ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਸ਼੍ਰੀ ਚੰਦ ਸਾਹਿਬ ਜੀ ਬਹੁਤ ਬੁਲੰਦ ਹਸਤੀ ਆ। ਉਹ ਇੱਕ ਪੰਜਾਬੀ ਦੀ ਕਹਾਵਤ ਹੈ ਵੀ ਕਾਮਾਂ ਦੇ ਕਹੇ ਕਦੇ ਢੱਗੇ ਨਹੀਂ ਮਰਦੇ। ਇਹ ਕਈ ਪੈਦਾ ਹੋਏ ਤੇ ਕਈ ਮਰ ਮੁੱਕ ਗਏ ਤੇ ਕਈਆਂ ਨੇ ਕੀੜੇ ਪੈ ਪੈ ਕੇ ਮਰ ਜਾਣਾ। ਜਿਹੜੇ ਕਿੰਤੂ ਪਰੰਤੂ ਕਰੀ ਜਾਂਦੇ ਨਾ, ਛੱਡਿਆ ਕਿਹਨੂੰ ਏ? ਦੱਸਣ ਤਾਂ ਸਹੀ। ਇਹ ਵੱਡੇ ਗਿਆਨੀ ਪੈਦਾ ਹੋ ਗਏ। ਸਿੱਖ ਜੱਗ ਦੇ ਵਿੱਚ ਪਹਿਲਾਂ ਕਿਤੇ ਹਸਤੀਆਂ ਹੀ ਨਹੀਂ ਪੈਦਾ ਹੋਈਆਂ ਜਿਨ੍ਹਾਂ ਨੂੰ ਪਤਾ ਹੀ ਨਹੀਂ ਸੀ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ, ਉਹਨਾਂ ਦੀ ਬਾਣੀ, ਉਹਨਾਂ ਦੀ ਸਿੱਖੀ ਜਿਨ੍ਹਾਂ ਘਰ ਘਰ ਦੇ ਵਿੱਚ ਫੈਲਾਈ, ਉਹ ਉਦਾਸੀ ਤੇ ਉਹ ਨਿਰਮਲ ਮਹਾਂਪੁਰਖ। ਅੱਜ ਦੇ ਜਿਹੜੇ ਆਪਣੇ ਆਪ ਨੂੰ ਬਹੁਤੇ ਪੜ੍ਹੇ ਲਿਖੇ ਕਹਾਉਂਦੇ, ਮੈਂ ਤੇ ਵਿਦਵਾਨ ਨਹੀਂ ਮੰਨਦਾ। ਵਿਦਵਾਨ ਕਿਤਾਬਾਂ ਪੜ੍ਹ ਕੇ ਨਹੀਂ ਕੋਈ ਬਣ ਸਕਦਾ। ਚਾਰ ਕਿਤਾਬਾਂ ਪੜ੍ਹ ਲਈਆਂ ਤੇ ਵਿਦਵਾਨ ਬਣ ਗਿਆ। ਇਹ ਜਿਹੜਾ ਕਿਤਾਬਾਂ ਦਾ ਗਿਆਨ ਹੈ ਨਾ, ਛਪੜੀ ਦਾ ਪਾਣੀ, ਛਪੜੀ ਦਾ, ਤੇ ਛਪੜੀ ਦਾ ਪਾਣੀ ਪਤਾ ਕਿਹੋ ਜਿਹਾ ਹੁੰਦਾ? ਮੀਂਹ ਨਾ ਪਵੇ, ਬਾਰਿਸ਼ ਉੱਪਰੋਂ ਨਾ ਹੋਵੇ ਤੇ ਹੌਲੀ ਹੌਲੀ ਕਰਕੇ ਸੁੱਕਦਾ ਤੇ ਸੁੱਕਦਾ ਸੁੱਕਦਾ ਮੁਸ਼ਕ ਮਾਰਦਾ, ਡਾਡਾਂ ਮਾਰਦੇ ਨਾ ਸਾਰੇ। ਇਹ ਮੁਸ਼ਕੇ ਹੋਏ ਆ, ਇਹ ਮੁਸ਼ਕ ਗਏ। ਇਸੇ ਕਰਕੇ ਹੀ ਇਹਨਾਂ ਨੇ ਮੱਤ ਵੱਜ ਗਈ, ਕਹਿੰਦੇ ਫਿਰਦੇ ਆ ਵੀ ਹੈ ਨਹੀਂ ਗੁਰੂ ਨਾਨਕ ਸਾਹਿਬ ਦੀ ਬਾਣੀ ਨਹੀਂ। ਜਿਨ੍ਹਾਂ ਸਾਂਭੀ ਉਹਨਾਂ ਦਾ ਧੰਨਵਾਦ ਤੇ ਕੀ ਕਰਨਾ ਸੀ, ਉਹਨਾਂ ਉੱਤੇ ਕਿੰਤੂ ਪਰੰਤੂ ਕਰ ਦਿੱਤਾ। ਕਹਿੰਦੇ ਜਿਨ੍ਹਾਂ ਰੌਲਾ ਪਾਤਾ, ਜਿਨ੍ਹਾਂ ਸਾਂਭੀ ਬਾਣੀ ਉੱਤੇ ਕਿੰਤੂ, ਬਾਣੇ ਉੱਤੇ ਕਿੰਤੂ, ਗੁਰੂ ਸਾਹਿਬ ਦੇ ਇਤਿਹਾਸ ਉੱਤੇ ਕਿੰਤੂ, ਕੋਈ ਪੰਜਾ ਨਹੀਂ ਜੀ। ਆ ਜੀ ਬਾਬਾ ਦੀਪ ਸਿੰਘ ਜੀ ਸਿਰ ਤਲੀ ਤੇ ਧਰ ਕੇ ਥੋੜੀ, ਸਿਰ ਤੇ ਤਲੀ ਧਰ ਕੇ ਲੜੇ। ਲਓ ਉਲਟਾ ਕਰ ਦਿੱਤਾ, ਉਲਟੇ ਪਾਸੇ ਨੂੰ ਤੁਰ ਪਏ, ਉਲਟੀਆਂ ਗੱਲਾਂ, ਆ ਵੀ ਹੈ ਨਹੀਂ, ਉਹ ਵੀ ਹੈ ਨਹੀਂ। ਸੱਚੀ ਗੱਲ ਆਖਾਂ, ਜਿਹੜੇ ਗੱਲਾਂ ਕਹਿੰਦੇ ਵੀ ਆ ਵੀ ਹੈ ਨਹੀਂ, ਉਹ ਵੀ ਹੈ ਨਹੀਂ, ਅਸਲ ਵਿੱਚ ਹੈ ਹੀ ਨਹੀਂ ਗੇ, ਮਰ ਮੁੱਕ ਗਏ, ਆਪ ਹੀ ਹੈ ਨਹੀਂ। ਇਸ ਕਰਕੇ ਇਹੋ ਜਿਹੀਆਂ ਗੱਲਾਂ ਕਰਦੇ ਆ। ਜਿਨ੍ਹਾਂ ਨੂੰ ਮਹਾਰਾਜ ਨਾਲ ਪਿਆਰ ਹੈ ਨਾ, ਉਹਨਾਂ ਦੇ ਲਈ ਤੇ ਸਾਰਾ ਕੁਝ ਹੀ ਹੈਗਾ। ਗੁਰੂ ਅਮਰਦਾਸ ਸਾਹਿਬ ਜੀ ਦੀ ਬਾਣੀ ਪੜ੍ਹ ਲਓ। ਦਿੱਲੀ ਦਾ ਜ਼ਿਕਰ ਕੀਤਾ ਬਾਬਾ ਜੀ ਨੇ, ਸਾਡਾ ਯੁੱਧ ਹੁੰਦਾ ਹੀ ਰਹਿੰਦਾ ਉੱਥੇ ਦੂਏ ਤੀਏ। ਆ ਹੁਣੇ 2 ਦਿਨ ਪਹਿਲਾਂ ਦੀਵਾਨ ਕਰਕੇ ਆਏ ਆ, ਪਤਾ ਲੱਗਾ ਵੀ ਉੱਥੇ ਗੁਟਕੇ ਛਪਾ ਦਿੱਤੇ ਗਏ, ਜਿਹਦੇ ਵਿੱਚੋਂ ਜਾਪ ਸਾਹਿਬ, ਚੌਪਈ ਸਾਹਿਬ ਅਤੇ ਤੁਐ ਪ੍ਰਸਾਦ ਸਵਈਏ ਇਹ ਕੱਢ ਦਿੱਤੇ ਗਏ। ਤੇ ਉੱਥੇ ਬੋਲਦੇ ਹੀ ਬਾਲਾਸਰ ਸਾਹਿਬ, ਜਿੱਥੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਜੋਤੀ ਜੋਤ ਸਮਾਉਣ ਤੋਂ ਬਾਅਦ ਜਿੱਥੇ ਮਹਾਰਾਜ ਜੀ ਦਾ ਸੰਸਕਾਰ ਕੀਤਾ, ਜਿੱਥੇ ਪੰਥ ਦੀ ਮਾਤਾ, ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ ਜੀ ਦਾ ਸੰਸਕਾਰ ਕੀਤਾ, ਉਸ ਸਟੇਜ ਦੀ ਗੱਲ ਉੱਥੇ ਬੋਲਦਿਆਂ ਮੈਂ ਆਖਿਆ ਸੀ, ਉਹ ਮੈਂ ਕਿਹਾ ਗੱਲ ਸੁਣੋ, ਗ੍ਰੰਥਾਂ ਵਿੱਚੋਂ ਕੱਢ ਦੋਗੇ, ਗੁਟਕਿਆਂ ਵਿੱਚੋਂ ਗੁਰੂ ਸਾਹਿਬ ਦੀ ਬਾਣੀ ਕੱਢ ਦੋਗੇ। ਉਹ ਦਿੱਲੀ ਦਾ ਇੱਕ ਵੀ ਗੁਰਦੁਆਰਾ ਦਿਖਾਓ ਜਿਹਦੀਆਂ ਕੰਧਾਂ ਉੱਤੇ ਗੁਰੂ ਗੋਬਿੰਦ ਸਿੰਘ ਦੀ ਬਾਣੀ ਨਹੀਂ ਲਿਖੀ ਹੋਈ। ਇਹ ਕੰਧਾਂ ਢਾਹ ਦਿਓਗੇ ਹੁਣ? ਇੱਥੇ ਤੇ ਹਰ ਜਗ੍ਹਾ ਹੀ ਲਿਖਿਆ ਹੋਇਆ, ਸ਼੍ਰੀ ਹਰਿ ਕ੍ਰਿਸ਼ਨ ਧਿਆਈਏ ਜਿਸ ਡਿੱਠੇ ਸਭ ਦੁੱਖ ਜਾਏ। ਇਹ ਕਿਹਦੇ ਪਿਓ ਦੀ ਬਾਣੀ ਏ? ਇਹ ਧੰਨ ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਏ ਨਾ। ਜੋ ਮਰਜ਼ੀ ਕੋਈ ਯਤਨ ਕਰ ਲਏ, ਇੱਥੇ ਕਈ ਪੈਦਾ ਹੋਏ ਪੰਥ ਨਾਲ ਆਡਾ ਲਾਉਂਦੇ, ਇੱਥੋਂ ਹੋ ਹੋ ਕੇ ਤੁਰ ਗਏ। ਇਹ ਕਲਗੀਆਂ ਵਾਲੇ ਦਾ ਪੰਥ ਹੈ। ਆਏ ਮਨੀ ਸਿੰਘਾਂ ਨਾ ਕਾਣ ਕਾਹੂੰ ਦੀ, ਉਹ ਜਿਹਦੇ ਸਿਰ ਤੇ ਕਲਗੀਆਂ ਵਾਲਾ, ਜਿਹਦੇ ਸਿਰ ਤੇ ਉਹ ਆਪ ਬੈਠਾ ਹੋਵੇ, ਉਹ ਫਿਰ ਦੁੱਕੀ ਤਿੱਕੀ ਲਿਚਰ ਪਿਚਰ ਦੀ ਕਦੇ ਆ ਨਹੀਂ ਕਰਦੇ। ਧੰਨ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ। ਲਓ ਪਿਆਰਿਓ, ਸਤਿਗੁਰੂ ਜੀ ਦਾ ਆਨੰਦ ਵਿਵਾਹ ਮਾਤਾ ਸੁਲੱਖਣੀ ਜੀ ਦਾ ਹੋ ਗਿਆ ਔਰ ਦੋਵੇਂ ਰੱਬੀ ਰੰਗਣ ਦੇ ਵਿੱਚ ਰੰਗੇ ਹੋਏ। ਇਹਨਾਂ ਦੀ ਤੇ ਮੱਤ ਵੱਜ ਗਈ। ਅੱਗੇ ਤੇ ਬਾਬਾ ਸ਼੍ਰੀ ਚੰਦ ਸਾਹਿਬ ਉਹ ਕਹਿੰਦੇ ਸੀ ਨਾ ਵੀ ਨਲਾਇਕ, ਉਹ ਇੱਕ ਬੋਲਿਆ ਉੱਥੋਂ ਕੱਲ ਦਾ ਛੋਕਰਾ, ਨਾ ਕੁਝ ਜਾਣੇ ਤੇ ਨਾ ਆਪਣੇ ਆਪ ਨੂੰ ਪ੍ਰੋਫੈਸਰ ਕਹਾਉਂਦਾ ਫਿਰਦਾ ਹੀ। ਹੁਣ ਲੋਕਾਂ ਨੇ ਚੁੱਕ ਦੇ ਦਿੱਤੀ ਨਾ, ਕਹਿੰਦਾ ਸ਼੍ਰੀ ਚੰਦ ਜੀ ਦਾ ਕਸੂਰ ਨਹੀਂ ਸੀ, ਲਖਮੀ ਦਾਸ ਜੀ ਦਾ ਕਸੂਰ ਨਹੀਂ ਸੀ, ਕਸੂਰ ਸਾਰਾ ਹੀ ਗੁਰੂ ਨਾਨਕ ਸਾਹਿਬ ਦਾ ਸੀ। ਇਹੋ ਜਿਹੀਆਂ ਗੱਲਾਂ ਕਰਦੇ। ਤੇ ਅਸੀਂ ਵੀ ਪਿਆਰੋ ਕਈ ਵਾਰੀ ਵੇਖਦੇ ਆ ਵੀ ਉਹਨਾਂ ਨੂੰ ਕਈ ਲੋਕ ਜਾਣ ਬੁੱਝ ਕੇ ਪੰਥ ਦੇ ਵਿੱਚ ਪਾੜੇ ਪਾਉਣ ਲਈ ਬੁਲਾਉਂਦੇ ਸਟੇਜਾਂ ਦੇ ਉੱਤੇ। ਉਹ ਤਾਂ ਕਿਤੇ ਆਹਮੋ ਸਾਹਮਣੇ ਗੱਲ ਚੱਲੀ ਨਾ, ਫਿਰ ਪਤਾ ਲੱਗੂ। ਤੇ ਉਹਨੂੰ ਕੋਈ ਨਹੀਂ ਇਹ ਪੁੱਛਣ ਵਾਲਾ ਪੈਦਾ ਹੋਇਆ। ਅਸੀਂ ਸੁਣਦੇ ਆ, ਸੁਣ ਕੇ ਚਲੇ ਜਾਂਦੇ ਆ। ਆਪਣੇ ਪਿਓ ਦੀ ਨਿੰਦਿਆ, ਕਿਸੇ ਦੇ ਪਿਓ ਦੀ ਕੋਈ ਦਾੜ੍ਹੀ ਪੁੱਟੇ, ਕੋਈ ਪੱਗ ਨੂੰ ਹੱਥ ਪਾਵੇ, ਕੋਈ ਬਰਦਾਸ਼ਤ ਕਰ ਸਕਦਾ? ਉਹ ਅਸੀਂ ਕਹਾਉਂਦੇ ਆ ਗੁਰੂ ਨਾਨਕ ਸਾਹਿਬ ਗੁਰੂ ਗੋਬਿੰਦ ਸਿੰਘ ਦੇ ਪੁੱਤ, ਤੇ ਇਹ ਲੋਕ ਸਾਡੇ ਪਿਓ ਦੀ ਰੋਜ਼ ਬੇਇੱਜ਼ਤੀ ਕਰਦੇ, ਕਿਉਂ ਨਹੀਂ ਅਸੀਂ ਉੱਠਦੇ? ਇਹੋ ਜਿਹੀਆਂ ਗੱਲਾਂ ਇਹ ਰੋਜ਼ਮਰਾ ਕਰ ਰਹੇ ਆ, ਕਿਉਂ ਨਹੀਂ ਇਹਨਾਂ ਨੂੰ ਪੁੱਛਦੇ? ਇਹੀ ਜੰਮ ਪਏ ਪੰਥ ਦੇ ਵਿੱਚ ਵਿਦਵਾਨ ਜਿਹੜੇ ਕਿੰਤੂ ਪਰੰਤੂ ਕਰਨ ਦੇ ਉੱਤੇ ਹੀ ਤੁਲ ਗਏ। ਪਿਆਰਿਓ, ਧੰਨ ਗੁਰੂ ਨਾਨਕ ਸਾਹਿਬ ਆਪ ਰੱਬ ਗੈਰ ਮੰਨਦੇ ਆ। ਇਹ ਦੇਸ਼ ਦੇ ਵਿੱਚ ਸਨਾਤਨ ਧਰਮ ਕਹਿੰਦਾ ਵੀ ਕੋਈ ਕੱਖਾਂ ਤੋਂ ਪੈਦਾ ਹੋਇਆ, ਕੋਈ ਪੈਦਾ ਹੋਇਆ ਹੋਰ ਤਰੀਕੇ ਦੇ ਨਾਲ, ਕੋਈ ਕਿਸੇ ਤਰ੍ਹਾਂ ਪੈਦਾ ਹੋਇਆ। ਕਦੇ ਤੁਸੀਂ ਸੁਣੀ ਇਹ ਗੱਲ ਵੀ ਉਹਨਾਂ ਲੋਕਾਂ ਨੇ ਕਿੰਤੂ ਪਰੰਤੂ ਕੀਤਾ ਹੋਵੇ ਵੀ ਇਹ ਕਿੱਦਾਂ ਹੋ ਗਿਆ ਜੀ, ਇਹ ਤੇ ਹੋਇਆ ਹੀ ਨਹੀਂ? ਉਹ ਸਾਡਾ।